ਮੇਰੀ ਵੀਡੀਓ ਜਿੱਥੇ ਤੱਕ ਪਹੁੰਚਾ ਹੁੰਦੀ ਪਹੁੰਚਾ ਦਿਓ, ਮੋਦੀ ਨੂੰ ਕਹਿ ਦਿਓ, ਮੋਦੀ ਨੇ ਹੀ ਹੱਲ ਕਰਨਾ ਕੋਈ ਕਰਨਾ ਤਾਂ, ਜਾਂ ਭਗਵੰਤ ਮਾਨ ਨੇ ਕਰਨਾ। ਮੇਰੇ ਘਰਦਿਆਂ ਦਾ ਰੋ ਰੋ ਬੁਰਾ ਹਾਲ ਆ, ਮੇਰੇ ਘਰਦਿਆਂ ਨੂੰ ਸਾਂਭ ਲਓ ਜਿਹੜੇ ਮੇਰੇ ਘਰ ਦੇ ਉੱਥੇ ਕੋਲ ਆ। ਮੇਰੀ ਵੀਡੀਓ ਸ਼ੇਅਰ ਕਰੋ। ਮੈਂ ਪੰਦਰਾਂ ਪੰਦਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਮੈਂ ਕਰੋਸ਼ੀਆ ਦੇ ਵਿੱਚ ਆਇਆ ਸੀਗਾ ਵੀਰੇ। ਵੀਰੇ ਮੈਂ ਪੰਦਰਾਂ ਪੰਦਰਾਂ ਮਈ ਦੋ ਹਜ਼ਾਰ ਚੌਵੀ ਨੂੰ ਕਰੋਸ਼ੀਆ ਦੇ ਵਿੱਚ ਆਇਆ ਸੀ। ਮੇਰੇ ਪੰਦਰਾਂ ਮਈ ਪੰਦਰਾਂ ਜਨਵਰੀ ਸੋਰੀ ਪੰਦਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਕਰੋਸ਼ੀਆ ਦੇ ਵਿੱਚ ਆਇਆ ਸੀ। ਪੰਦਰਾਂ ਮਈ ਦੋ ਹਜ਼ਾਰ ਚੌਵੀ ਨੂੰ ਮੇਰੇ ਕੰਮ ਦੇ ਉੱਤੇ ਦੋ ਵੱਜ ਕੇ ਦਸ ਮਿੰਟ ਵਾਲੀ ਸ਼ਿਫਟ ਦੇ ਵਿੱਚ ਮੇਰੇ ਸੱਟ ਲੱਗ ਗਈ। ਮੈਂ ਪੌੜੀ ਤੋਂ ਡਿੱਗ ਗਿਆ ਵੀਰੇ, ਮੇਰੇ ਬਾਂਹ ਦੇ ਟੋਟੇ ਹੋ ਗਏ, ਮੇਰੀ ਬਾਂਹ ਟੁੱਟ ਗਈ, ਮੇਰੀ ਬਾਂਹ ਦੇ ਵਿੱਚ ਇਹ ਪਲੇਟਾਂ ਪਾਈ ਜਾਂਦੇ ਵੀਰੇ, ਪਰ ਇਹਨਾਂ ਤੋਂ ਇਲਾਜ ਨਹੀਂ ਸਹੀ ਹੋ ਰਿਹਾ। ਮੈਂ ਕਰੋਸ਼ੀਆ ਦੇ ਵਿੱਚ ਆ, ਜਿੱਦਾਂ ਸਾਨੂੰ ਦਿੱਲੀ ਲੱਗਦਾ ਇਹਨਾਂ ਨੂੰ ਜਗਰੇਬ ਆ, ਜਿੱਦਾਂ ਸਾਨੂੰ ਹੁਸ਼ਿਆਰਪੁਰ ਪੰਜਾਬ ਲੱਗਦਾ ਉੱਦਾਂ ਇਹਨਾਂ ਨੂੰ ਕਾਰਲੋਵਾਸ ਸਿਟੀ ਲੱਗਦੀ। ਮੈਨੂੰ ਕਾਰਲੋਵਾਸ ਸਿਟੀ ਦੇ ਵਿੱਚ ਹਸਪੀਟਲ ਦੇ ਵਿੱਚ ਰੱਖਿਆ ਹੋਇਆ। ਪਲੀਜ਼ ਮੈਨੂੰ ਇੱਥੋਂ ਕੱਢ ਲਓ। ਮੇਰੇ ਘਰ ਦੇ ਸਰਕਾਰ ਤੱਕ ਵੀ ਪਹੁੰਚ ਕਰ ਕਰਕੇ ਦੇਖ ਲਈ ਉਹਨਾਂ ਨੇ, ਪਰ ਕਿਤੇ ਸੁਣਵਾਈ ਨਹੀਂ ਹੁੰਦੀ ਪਈ। ਮੈਂ ਇੰਡੀਆ 'ਚ ਵੀ ਬਹੁਤ ਜਾਣਿਆਂ ਨਾਲ ਖੜਿਆ, ਮੈਂ ਆਪਣੇ ਮੂੰਹੋਂ ਨਹੀਂ ਕਹਿੰਦਾ, ਪਰ ਪਰ ਮੈਨੂੰ ਹੁਣ ਕਹਿਣਾ ਪੈਂਦਾ, ਪਰ ਮੇਰੇ ਨਾਲ ਕੋਈ ਨਹੀਂ ਖੜਿਆ, ਮੇਰੇ ਨਾਲ ਕੋਈ ਨਹੀਂ ਖੜਿਆ ਵੀਰੇ। ਮੇਰੀ ਸਰਕਾਰ ਨੂੰ ਇੱਕੋ ਹੀ ਬੇਨਤੀ ਆ, ਮੈਨੂੰ ਇੱਥੋਂ ਕੱਢ ਲਓ। ਮੇਰੀ ਮੇਰੀ ਵੀਡੀਓ ਜਿੱਥੇ ਤੱਕ ਪਹੁੰਚਾ ਹੁੰਦੀ ਪਹੁੰਚਾ ਦਿਓ, ਮੋਦੀ ਨੂੰ ਕਹਿ ਦਿਓ, ਮੋਦੀ ਨੇ ਹੀ ਹੱਲ ਕਰਨਾ ਕੋਈ ਕਰਨਾ ਤਾਂ, ਜਾਂ ਭਗਵੰਤ ਮਾਨ ਨੇ ਕਰਨਾ। ਮੈਨੂੰ ਕੱਢ ਲਓ, ਮੇਰਾ ਇਲਾਜ ਕਰਾ ਦਿਓ ਪੀਜੀਆਈ।